ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਸੀ, ਜਿਸ ਦੇ ਵਿੱਚ ਲੁਧਿਆਣਾ ਪੁਲਿਸ ਨੇ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਸੀ, ਜਿਸ ਦੇ ਰਾਹੀਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ। ਇਸ ਦੇ ਵਿੱਚ 29 ਲੋਕਾਂ ਦੀ ਗ੍ਰਿਫਤਾਰੀ ਹੋਈ ਸੀ, ਜਿਸ ਦੇ ਵਿੱਚ ਦੋ ਲੜਕੀਆਂ ਸ਼ਾਮਲ ਸਨ ਅਤੇ ਹੁਣ ਇਸ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਇੱਕ ਕਾਂਗਰਸੀ ਆਗੂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ, ਜੋ ਹਲਕਾ ਆਤਮ ਨਗਰ ਦਾ ਬਲਾਕ ਪ੍ਰਧਾਨ ਦੱਸਿਆ ਜਾ ਰਿਹਾ ਹੈ। ਇਸ ਸੰਬੰਧ ਦੇ ਵਿੱਚ ਏਸੀਪੀ ਜਸਰੂਪ ਕੌਰ ਬਾਠ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਪੱਪਲ ਕਪੂਰ ਨਾਮ ਦਾ ਨੌਜਵਾਨ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਸੰਬੰਧ ਰੱਖਦਾ ਹੈ। ਇਸ ਦੀ ਗ੍ਰਿਫਤਾਰੀ ਬਾਅਦ ਦੇ ਵਿੱਚ ਹੋਈ ਹੈ ਅਤੇ ਇਹ ਬਤੌਰ ਮੈਨੇਜਰ ਸੇਵਾਵਾਂ ਦੇ ਰਿਹਾ ਸੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਜਾਰੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਮੈਂ ਬੀਤੇ ਦਿਨ ਲੁਧਿਆਣਾ ਪੁਲਿਸ ਨੇ ਇੱਕ ਫਰਜ਼ੀ ਕੇਸ ਸੈਂਟਰ, ਫਰਜ਼ੀ ਜਿਹੜਾ ਫੇਕ ਕਾਲ ਸੈਂਟਰ ਜਿਹੜਾ ਫੜਿਆ ਸੀਗਾ, ਉਸ ਵਿੱਚ ਮੈਮ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਾਲ ਇੱਕ ਮੈਮ ਸੰਬੰਧਿਤ ਵਿਅਕਤੀ ਨੂੰ ਸਰ ਫੜਿਆ, ਮੈਮ ਫੜਿਆ, ਕੀ ਮੈਮ ਪੂਰਾ ਮਾਮਲਾ?
ਅਸੀਂ ਇੱਕ ਸਾਹਿਲ ਸ਼ਰਮਾ ਉਰਫ ਪੱਪਲ ਨਾਂ ਦੇ ਵਿਅਕਤੀ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਇਹਨਾਂ ਦਾ ਰੋਲ ਦੌਰਾਨੇ ਤਫਤੀਸ਼ ਸਾਹਮਣੇ ਆਇਆ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਸਾਡੇ ਕੋਲ ਐਵੀਡੈਂਸ ਸੀ, ਉਹਦੇ ਬੇਸਿਸ ਤੇ ਇਹਨਾਂ ਨੂੰ ਅਰੈਸਟ ਕੀਤਾ। As for the political affiliations, ਉਹ ਅਸੀਂ ਕਨਫਰਮ ਕਰਕੇ ਜੀ ਤਫਤੀਸ਼ ਦੇ ਦੌਰਾਨ ਹੀ ਦੱਸ ਸਕਦੇ ਹਾਂ, ਬਟ ਇਹਨਾਂ ਦਾ ਜਿਹੜਾ ਰੋਲ ਸੀ ਉਹ ਕਾਲ ਸੈਂਟਰ ਨਾਲ ਐਸੋਸੀਏਟਡ ਸੀ ਇਹਨਾਂ ਦਾ, ਤਾਂ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ।
ਇਹ ਉਹ 29 ਦੇ ਵਿੱਚ ਪਹਿਲਾਂ ਹੀ ਗ੍ਰਿਫਤਾਰੀ ਕੀਤੀ ਗਈ ਸੀ ਜਾਂ ਬਾਅਦ ਵਿੱਚ ਜਿਹੜੀ ਹੈ ਜਾਂ ਬਾਅਦ 'ਚ ਗ੍ਰਿਫਤਾਰੀ ਕੀਤੀ ਗਈ?
ਨਹੀਂ, ਇਹਨਾਂ ਦੀ ਅੱਡ ਕੀਤੀ ਗਈ ਹੈ, ਬਾਅਦ ਵਿੱਚ ਕੀਤੀ ਹੈ।
ਬੇਸਿਕਲੀ ਕੀ ਰੋਲ ਸੀ ਇਸ ਮੈਮ ਉਸ ਕਾਲ ਸੈਂਟਰ ਦੇ ਵਿੱਚ?
ਜਿੰਨਾ ਹੁਣ ਤੱਕ ਸਾਹਮਣੇ ਆਇਆ, ਮੈਨੇਜੀਰੀਅਲ ਰੋਲ ਸੀਗਾ ਇਹਨਾਂ ਦਾ।
ਮਤਲਬ ਸਾਰਾ ਇਹੀ ਦੇਖਭਾਲ ਕਰਦੇ ਸੀ ਸਾਰਾ ਕੁਛ ਹੀ?
ਸਾਰਾ ਦੇਖਭਾਲ ਨਹੀਂ ਕਰਦੇ ਸੀ, but one of the managerial roles ਵਿੱਚ ਜਿਹੜੇ ਬੰਦੇ ਸੀ, ਉਹ ਉਹਨਾਂ ਚੋਂ ਇੱਕ ਸੀ।
ਕੋਈ ਹੋਰ ਵੀ ਗ੍ਰਿਫਤਾਰੀਆਂ ਬਾਕੀ ਨੇ ਇਸ ਮਾਮਲੇ ਦੇ ਵਿੱਚ ਜਾਂ?
ਬਿਲਕੁਲ ਜੀ, ਬਿਲਕੁਲ। ਸਾਡੀ ਤਫਤੀਸ਼ ਜਾਰੀ ਹੈ। ਜਿਹੜੇ ਨਾਂ, ਨੰਬਰ, ਲੋਕੇਸ਼ਨ ਸਾਨੂੰ ਆਉਂਦੀ ਹੈ, ਉਹ ਅਸੀਂ ਵੈਰੀਫਾਈ ਕਰਕੇ ਤਫਤੀਸ਼ ਵਿੱਚ ਲਿਆਵਾਂਗੇ, ਨਾਮਜ਼ਦ ਕਰਾਂਗੇ।
ਮੈਂ ਕਿਹਾ ਜਾ ਰਿਹਾ ਕਿ ਮਹੀਨਾ ਪਹਿਲਾਂ ਹੀ ਮੈਂ ਉਸ ਨੂੰ Congress ਦਾ ਬਲਾਕ ਪ੍ਰਧਾਨ ਬਣਾਇਆ ਗਿਆ ਸੀਗਾ ਮੈਮ।
ਅੱਛਾ ਜੀ।
ਪ੍ਰਾਪਰਟੀ ਵਗੈਰਾ ਦੀ ਵੀ ਜਾਂਚ ਕੀਤੀ ਜਾਊਗੀ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਗੱਡੀ ਕੋਈ ਨਵੀਂ ਲਈ ਹੈ ਜਾਂ ਪ੍ਰਾਪਰਟੀ ਨੂੰ ਲੈ ਕੇ?
ਬਿਲਕੁਲ ਜੀ, ਜਿਹੜੀ ਇਹਨਾਂ ਨੇ ਕੋਈ ਡਿਸਪ੍ਰੋਪੋਰਸ਼ਨੇਟ ਪ੍ਰਾਪਰਟੀ, ਕੋਈ ਐਸੈਟਸ ਇਹਨਾਂ ਨੇ ਬਣਾਏ ਹੈ, ਉਹ ਦੌਰਾਨੇ ਤਫਤੀਸ਼ ਲਿਆਏ ਜਾਣਗੇ। ਜਿਹੜੇ ਹੈ ਡਿਸਪ੍ਰੋਪੋਰਸ਼ਨੇਟ ਬਣਾਏ ਉਹ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਸੀ, ਜਿਸ ਦੇ ਵਿੱਚ ਲੁਧਿਆਣਾ ਪੁਲਿਸ ਨੇ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਸੀ, ਜਿਸ ਦੇ ਰਾਹੀਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ। ਇਸ ਦੇ ਵਿੱਚ 29 ਲੋਕਾਂ ਦੀ ਗ੍ਰਿਫਤਾਰੀ ਹੋਈ ਸੀ, ਜਿਸ ਦੇ ਵਿੱਚ ਦੋ ਲੜਕੀਆਂ ਸ਼ਾਮਲ ਸਨ ਅਤੇ ਹੁਣ ਇਸ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਇੱਕ ਕਾਂਗਰਸੀ ਆਗੂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ, ਜੋ ਹਲਕਾ ਆਤਮ ਨਗਰ ਦਾ ਬਲਾਕ ਪ੍ਰਧਾਨ ਦੱਸਿਆ ਜਾ ਰਿਹਾ ਹੈ। ਇਸ ਸੰਬੰਧ ਦੇ ਵਿੱਚ ਏਸੀਪੀ ਜਸਰੂਪ ਕੌਰ ਬਾਠ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਪੱਪਲ ਕਪੂਰ ਨਾਮ ਦਾ ਨੌਜਵਾਨ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਸੰਬੰਧ ਰੱਖਦਾ ਹੈ। ਇਸ ਦੀ ਗ੍ਰਿਫਤਾਰੀ ਬਾਅਦ ਦੇ ਵਿੱਚ ਹੋਈ ਹੈ ਅਤੇ ਇਹ ਬਤੌਰ ਮੈਨੇਜਰ ਸੇਵਾਵਾਂ ਦੇ ਰਿਹਾ ਸੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਜਾਰੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਮੈਂ ਬੀਤੇ ਦਿਨ ਲੁਧਿਆਣਾ ਪੁਲਿਸ ਨੇ ਇੱਕ ਫਰਜ਼ੀ ਕੇਸ ਸੈਂਟਰ, ਫਰਜ਼ੀ ਜਿਹੜਾ ਫੇਕ ਕਾਲ ਸੈਂਟਰ ਜਿਹੜਾ ਫੜਿਆ ਸੀਗਾ, ਉਸ ਵਿੱਚ ਮੈਮ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਾਲ ਇੱਕ ਮੈਮ ਸੰਬੰਧਿਤ ਵਿਅਕਤੀ ਨੂੰ ਸਰ ਫੜਿਆ, ਮੈਮ ਫੜਿਆ, ਕੀ ਮੈਮ ਪੂਰਾ ਮਾਮਲਾ?
ਅਸੀਂ ਇੱਕ ਸਾਹਿਲ ਸ਼ਰਮਾ ਉਰਫ ਪੱਪਲ ਨਾਂ ਦੇ ਵਿਅਕਤੀ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਇਹਨਾਂ ਦਾ ਰੋਲ ਦੌਰਾਨੇ ਤਫਤੀਸ਼ ਸਾਹਮਣੇ ਆਇਆ ਸੀ ਤੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਸਾਡੇ ਕੋਲ ਐਵੀਡੈਂਸ ਸੀ, ਉਹਦੇ ਬੇਸਿਸ ਤੇ ਇਹਨਾਂ ਨੂੰ ਅਰੈਸਟ ਕੀਤਾ। As for the political affiliations, ਉਹ ਅਸੀਂ ਕਨਫਰਮ ਕਰਕੇ ਜੀ ਤਫਤੀਸ਼ ਦੇ ਦੌਰਾਨ ਹੀ ਦੱਸ ਸਕਦੇ ਹਾਂ, ਬਟ ਇਹਨਾਂ ਦਾ ਜਿਹੜਾ ਰੋਲ ਸੀ ਉਹ ਕਾਲ ਸੈਂਟਰ ਨਾਲ ਐਸੋਸੀਏਟਡ ਸੀ ਇਹਨਾਂ ਦਾ, ਤਾਂ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ।
ਇਹ ਉਹ 29 ਦੇ ਵਿੱਚ ਪਹਿਲਾਂ ਹੀ ਗ੍ਰਿਫਤਾਰੀ ਕੀਤੀ ਗਈ ਸੀ ਜਾਂ ਬਾਅਦ ਵਿੱਚ ਜਿਹੜੀ ਹੈ ਜਾਂ ਬਾਅਦ 'ਚ ਗ੍ਰਿਫਤਾਰੀ ਕੀਤੀ ਗਈ?
ਨਹੀਂ, ਇਹਨਾਂ ਦੀ ਅੱਡ ਕੀਤੀ ਗਈ ਹੈ, ਬਾਅਦ ਵਿੱਚ ਕੀਤੀ ਹੈ।
ਬੇਸਿਕਲੀ ਕੀ ਰੋਲ ਸੀ ਇਸ ਕਾਲ ਸੈਂਟਰ ਦੇ ਵਿੱਚ?
ਜਿੰਨਾ ਹੁਣ ਤੱਕ ਸਾਹਮਣੇ ਆਇਆ, ਮੈਨੇਜੀਰੀਅਲ ਰੋਲ ਸੀਗਾ ਇਹਨਾਂ ਦਾ।
ਮਤਲਬ ਸਾਰਾ ਇਹੀ ਦੇਖਭਾਲ ਕਰਦੇ ਸੀ ਸਾਰਾ ਕੁਛ ਹੀ?
ਸਾਰਾ ਦੇਖਭਾਲ ਨਹੀਂ ਕਰਦੇ ਸੀ, but one of the managerial roles ਵਿੱਚ ਜਿਹੜੇ ਬੰਦੇ ਸੀ, ਉਹ ਉਹਨਾਂ ਚੋਂ ਇੱਕ ਸੀ।
ਕੋਈ ਹੋਰ ਵੀ ਗ੍ਰਿਫਤਾਰੀਆਂ ਬਾਕੀ ਨੇ ਇਸ ਮਾਮਲੇ ਦੇ ਵਿੱਚ ਜਾਂ?
ਬਿਲਕੁਲ ਜੀ, ਬਿਲਕੁਲ, ਸਾਡੀ ਤਫਤੀਸ਼ ਜਾਰੀ ਹੈ। ਜਿਹੜੇ ਨਾਂ, ਨੰਬਰ, ਲੋਕੇਸ਼ਨ ਸਾਨੂੰ ਆਉਂਦੀ ਹੈ, ਉਹ ਅਸੀਂ ਵੈਰੀਫਾਈ ਕਰਕੇ ਤਫਤੀਸ਼ ਵਿੱਚ ਲਿਆਵਾਂਗੇ, ਨਾਮਜ਼ਦ ਕਰਾਂਗੇ।
ਮੈਂ ਕਿਹਾ ਜਾ ਰਿਹਾ ਕਿ ਮਹੀਨਾ ਪਹਿਲਾਂ ਹੀ ਮੈਂ ਉਸ ਨੂੰ Congress ਦਾ ਬਲਾਕ ਪ੍ਰਧਾਨ ਬਣਾਇਆ ਗਿਆ ਸੀਗਾ।
ਅੱਛਾ ਜੀ।
ਪ੍ਰਾਪਰਟੀ ਵਗੈਰਾ ਦੀ ਵੀ ਜਾਂਚ ਕੀਤੀ ਜਾਊਗੀ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਗੱਡੀ ਕੋਈ ਨਵੀਂ ਲਈ ਹੈ ਜਾਂ ਪ੍ਰਾਪਰਟੀ ਨੂੰ ਲੈ ਕੇ?
ਬਿਲਕੁਲ ਜੀ, ਜਿਹੜੀ ਇਹਨਾਂ ਨੇ ਕੋਈ ਡਿਸਪ੍ਰੋਪੋਰਸ਼ਨੇਟ ਪ੍ਰਾਪਰਟੀ, ਕੋਈ ਐਸੈਟਸ ਇਹਨਾਂ ਨੇ ਬਣਾਏ ਹੈ, ਉਹ ਦੌਰਾਨੇ ਤਫਤੀਸ਼ ਲਿਆਏ ਜਾਣਗੇ। ਜਿਹੜੇ ਹੈ ਡਿਸਪ੍ਰੋਪੋਰਸ਼ਨੇਟ ਬਣਾਏ ਉਹ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।